ਵੀ ਐਦਾਂ ਦਾ ਕੰਮ ਪਹਿਲੀ ਵਾਰੀ ਕਿਸੇ ਸੀਐਮ ਨੇ ਕੀਤਾ ਹੈ ਪਹਿਲਾਂ ਸਾਡੀ ਮਾਰਕੀਟ ਦੇ ਵਿੱਚ ਐਨੇ ਭਖਾਰੀ ਸੀ ਬੱਚੇ ਛੋਟੇ ਛੋਟੇ 6-6 ਮਹੀਨੇ ਦੇ ਸਾਲ ਦੇ ਉਹਨਾਂ ਦੇ ਚੱਕੇ ਹੁੰਦੇ ਸੀ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਜਦੋਂ ਕੋਈ ਬੱਚਾ ਥੋੜੇ ਪਿੱਛੇ ਲੱਗ ਜਾਂਦਾ ਪਬਲਿਕ ਦੇਖਣ ਲੱਗ ਜਾਂਦੀ ਹੈ ਇਹ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਹੈ ਬਹੁਤ ਵਧੀਆ ਉਪਰਾਲਾ ਕੀਤਾ ਹੈ ਸਾਡੀ 7 ਫੀਸਦੀ ਮਾਰਕੀਟ ਬੱਸ ਤਾਂ ਪੂਰੀ ਮੁਹਾਲੀਓ ਸਾਫ਼ ਹੋ ਗਈ ਔਰ ਸਾਡੇ ਦੁਕਾਨਦਾਰ ਅਸੀਂ ਆਪ ਖੁਦ ਐਨੇ ਖੁਸ਼ ਹੈ ਇਹ ਜੇ ਆਪਾਂ ਉਪਰਾਲਾ ਦੇਖੇ ਜਾਈਏ ਨਾ ਇਦਨੇ ਇੱਕ ਤਾਂ ਭਿਖਾਰੀ ਘਟ ਗਈ ਦੂਜੀ ਗੱਲ ਬੱਚੇ ਦੀ ਜ਼ਿੰਦਗੀ ਬਣ ਜੇਗੀ ਤੀਜੀ ਗੱਲ ਜੇ ਬੱਚਾ ਪੜ੍ਹਨ ਲੱਗ ਗਿਆ ਤਾਂ ਉਹਦੀ ਹੋਰ ਵਧੀਆ ਲਾਈਫ ਕੋਈ ਅਫਸਰ ਵੀ ਬਣ ਸਕਦਾ ਉਹ ਚੌਥਾ ਉਹਨੂੰ ਚੰਗਾ ਜੀਵਨ ਮਿਲ ਸਕਦਾ ਉਹ ਪਿੱਛੇ 셔ਟ ਫੜ ਲਿੰਦੇ ਸੀ ਪਿੱਛੇ ਪਿੱਛੇ ਲੱਗ ਜਾਂਦੇ ਸੀ ਕਿ ਦੋ ਪੈਸੇ ਦਾਕਾਂ ਨੂੰ ਵੀ ਪਰੇਸ਼ਾਨੀ ਸੀ ਤੇ ਉਹਨਾਂ ਦਾ ਬਚਪਨ ਤਾਂ ਚਲੋ ਰੋਲ ਹੀ ਰਿਹਾ ਸੀ ਕਸਟਮਰ ਪਹਿਲਾਂ ਬਾਅਦ ਚ ਖੜਦਾ ਭਿਖਾਰੀ ਪਹਿਲਾਂ ਖੜਨਦੀ ਜਿੱਦਾਂ ਹੀ ਮਤਲਬ ਕਿ ਕੋਈ ਖਾਣ ਪੀਣ ਵਾਲੀ ਜਗ੍ਹਾ ਵਜਾਂ ਕੱਪੜੇ ਵਾਲੀ ਦੁਕਾਨ ਕਿਤੇ ਵੀ ਹੋਵੇ ਉਹ ਆ ਕੇ ਪਹਿਲੇ ਪਹਿਲਾ ਫੜ ਲੇ ਜੀ ਸਾਨੂੰ 10 ਰੁਪਏ ਦੇਓ ਅਤੇ ਅੱਗੇ ਚੱਲਦੇ ਹਾਂ ਪਹਿਲਾਂ ਨਾਲੋਂ ਬਹੁਤ ਫਰਕ ਆ ਹਰ ਚੀਜ਼ ਦਾ ਮਾਹੌਲ ਦਾ ਬਹੁਤ ਹੀ ਜ਼ਿਆਦਾ ਫਰਕ ਆ ਜਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਫੇਲ ਕਰਦੇ ਜੀ ਵਾਸਤੇ ਉਹ ਜਿੰਨੇ ਸਾਰੇ ਕੱਪੜੇ ਖਿੱਚਦੇ ਆ ਜਾਂ ਪੀਕ ਮੰਗਦੇ ਆ ਮਤਲਬ ਇਸ ਚੀਜ਼ ਤੋਂ ਰਲੀਫ ਹੀ ਇੱਕ ਤਰ੍ਹਾਂ ਦਾ ਬੱਚੇ ਨੂੰ ਫੋਰਸਫੁਲੀ ਕਿਤੇ ਕਿਹਾ ਜਾਂਦਾ ਕਿ ਤੁਸੀਂ ਪੀਕ ਮੰਗੋ ਫਿਰ ਉਹ ਜੋ ਵੀ ਕਲੈਕਟ ਕਰਦੇ ਆ ਤਾਂ ਡਿਫਰੈਂਟਲੀ ਉਹਨਾਂ ਨੂੰ ਜਾਂਦੀ ਦਿੰਦੇ ਆ ਕਸਟਮਰ ਬੈਠਦੇ ਸੀ ਸਾਹਮਣੇ ਫੈਮਿਲੀ ਆਉਂਦੀ ਸੀ ਹੁਣ ਬੱਚੇ ਪਤਾ ਨਹੀਂ ਕਿੱਧਰੋਂ ਆ ਜਾਂਦੇ ਸੀ ਪਹਿਲਾਂ ਬਹੁਤ ਪਰੇਸ਼ਾਨੀ ਹੁੰਦੀ ਸੀ ਨਾ ਤਾਂ ਕੋਈ ਕਸਟਮਰ ਢੰਗ ਨਾਲ ਬੈਠ ਕੇ ਖਾ ਸਕਦਾ ਸੀ ਨਾ ਕੋਈ ਆਪਣੀ ਫੈਮਲੀ ਨਾਲ ਇੰਜੋਏ ਕਰ ਸਕਦਾ ਸੀ ਜਦੋਂ ਤੋਂ ਸਰਕਾਰ ਨੇ ਉਪਰਾਲਾ ਕੀਤਾ ਹੈ ਹੁਣ ਪਿੱਛੇ 15 20 ਦਿਨਾਂ ਤੋਂ ਇਹ ਉਪਰਾਲਾ ਮੈਨੂੰ ਵਧੀਆ ਲੱਗਿਆ ਵੀ ਇੱਕ ਵੀ ਬੱਚਾ ਇੱਥੇ ਨਹੀਂ ਦਿਖ ਰਿਹਾ ਮੈਨੂੰ